ਦੇਖੋ, ਗੱਲ ਇਹ ਹੈ, ਬੁਖਾਰ ਦੇ ਕੱਲ੍ਹ ਇੰਜੈਕਸ਼ਨ ਵਗੈਰਾ ਲਾਇਆ ਸੀ ਉਹਨਾਂ ਨੇ, ਉਹਦੇ ਨਾਲ ਇੰਜੈਕਸ਼ਨ ਨਾਲ ਬੁਖਾਰ ਤਾਂ ਉਤਰ ਜਾਂਦਾ ਹੁੰਦਾ, ਲੇਕਿਨ ਉਹਦਾ ਅਸਰ ਪ੍ਰਭਾਵ ਤਾਂ ਰਹਿੰਦਾ ਹੀ ਆ ਕੁਛ ਚਿਰ ਸਰੀਰ ਦੇ ਉੱਤੇ। ਸੋ ਉਹ ਉਨਾ ਕੁ ਤਾਂ ਹਜੇ ਹੈਗਾ। ਵੈਸੇ ਬੁਖਾਰ ਉਤਰਿਆ ਵਾ ਹੁਣ ਕੁਛ, ਅੱਗੇ ਨਾਲੋਂ ਅੱਗੇ ਨਾਲੋਂ ਕੁਛ ਮਤਲਬ ਠੀਕ ਲੱਗਦਾ।
ਠੀਕ ਹੈ ਸਰ। ਚੌਦਾਂ ਤਰੀਕ ਦੀ ਮੀਟਿੰਗ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਦਾ ਕੀ ਮਨ ਹੈਗਾ? ਮੀਟਿੰਗ ਦਾ ਹਿੱਸਾ ਬਣੋਗੇ ਜਾਂ ਨਹੀਂ ਬਣੋਗੇ?
ਦੇਖੋ, ਜਿਸ ਤਰੀਕੇ ਨਾਲ ਡਾਕਟਰ ਐਡਵਾਈਜ਼ ਕਰਦੇ ਨੇ ਕਿ ਵੀ ਖੜ੍ਹੇ ਹੋ ਕੇ ਦੇਖੋ, ਮੁੰਡੇ ਕੋਸ਼ਿਸ਼ ਕੀਤੀ, ਗੋਡਿਆਂ ਨੇ ਭਾਰ ਨਹੀਂ, ਲੱਤਾਂ ਨੇ ਭਾਰ ਨਹੀਂ ਝੱਲਿਆ। ਤੋ ਕੱਲ੍ਹ ਦੇ ਦੋ ਤਿੰਨ ਦਿਨ ਤੋਂ ਮਤਲਬ ਫਿਜੀਓਥੈਰੇਪੀ ਵਾਲਾ ਡਾਕਟਰ ਬੁਲਾਉਂਦੇ ਹੁੰਦੇ ਆ ਇਹ, ਅਤੇ ਉਹਦੇ ਮੁਤਾਬਕ ਮੁੰਡੇ ਵੀ ਉਹ ਜਿਹੜੀਆਂ ਉਹ ਐਕਸਰਸਾਈਜ਼ਾਂ ਦੱਸਦੇ ਨੇ, ਕਰਵਾਉਂਦੇ ਆ ਰੋਜ਼ ਦੋ ਦੋ ਵਾਰੀ। ਸ਼ਾਇਦ ਉਦੋਂ ਤੀਕਰ ਜੇ ਤਾਂ ਸਰੀਰ ਹੋ ਗਿਆ ਇਸ ਯੋਗ ਤਾਂ ਜਾ ਸਕਾਂਗੇ, ਨਹੀਂ ਤਾਂ ਫਿਰ ਮਤਲਬ ਵੀ ਸੀ ਵਗੈਰਾ ਦੇ ਰਾਹੀਂ, ਵੀਡੀਓ ਕਾਨਫਰੰਸਿੰਗ ਦੇ ਰਾਹੀਂ ਕੋਸ਼ਿਸ਼ ਕਰ ਲਾਂਗੇ। ਨਹੀਂ ਤਾਂ ਫੋਰਮ ਦੇ ਸਾਥੀ ਜਿਹੜੇ ਵੀ ਜਾਣਗੇ ਉਹ ਸਾਰੇ ਜ਼ਿੰਮੇਵਾਰ ਆ, ਉਹ ਜਿਹੜੀ ਵੀ ਗੱਲ ਕਰਨਗੇ ਸਾਰੇ ਠੀਕ ਕਰਨਗੇ, ਔਰ ਜਿਹੜੇ ਅਸੀਂ ਭੇਜਾਂਗੇ ਉਹਨਾਂ ਨੂੰ ਜਿਹੜਾ ਉਹ ਕਰਕੇ ਆਉਣਗੇ ਉਹ ਉਹ ਤੋਂ ਡੱਲੇਵਾਲ ਬਾਹਰ ਨਹੀਂ ਹੋਏਗਾ।
ਬਾਪੂ ਜੀ, ਐਸਕੇਐਮ ਨਾਨ ਪੋਲੀਟੀਕਲ ਲਗਾਤਾਰ ਐਕਸ਼ਨ ਕਰ ਰਹੀ ਹੈ, ਪਰ ਏਕਤਾ ਨੂੰ ਲੈ ਕੇ ਇੱਕ ਵਾਰ ਸਾਰੇ ਕਿਸਾਨਾਂ ਦੇ ਮਨਾਂ ਦੇ ਵਿੱਚ ਉਮੀਦ ਜਾਗ ਗਈ ਸੀ। ਹੁਣ ਕਿੱਥੇ ਹੈ ਗੱਲਬਾਤ? ਦੋ ਮੀਟਿੰਗਾਂ ਹੋਈਆਂ ਨੇ, ਫਿਰ ਕੋਈ ਸੱਦਾ ਨਹੀਂ ਮਿਲਿਆ ਹੈਗਾ।
ਦੇਖੋ, ਸਵਾਲ ਇਹ ਹੈ ਕਿ ਜਿੱਦੇ ਉਹ ਵੀਰ ਇੱਥੇ ਆਏ ਹੈ, ਇਹ ਕਹਿ ਕੇ ਵੀ ਅਸੀਂ ਮੋਗੇ ਤੋਂ ਏਕਤਾ ਦਾ ਮਤਾ ਪਾਸ ਕਰਵਾ ਕੇ ਲੈ ਕੇ ਆਏ ਹਾਂ, ਲੋਕਾਂ ਨੇ ਹੱਥ ਖੜ੍ਹੇ ਕਰਕੇ ਪ੍ਰਵਾਨਗੀ ਦਿੱਤੀ ਹੈ, ਤਾਂ ਉਹਦਾ ਮਤਲਬ ਇਹ ਬਣਦਾ ਸੀਗਾ ਕਿ ਆਉਂਦਿਆਂ ਸਾਰ ਉੱਥੋਂ ਹੀ ਇਹ ਤਿਆਰੀ ਹੋਣੀ ਚਾਹੀਦੀ ਸੀਗੀ। ਜੇਕਰ ਖਨੌਰੀ ਨਹੀਂ ਆ ਸਕਦੇ ਨਾ, ਕੋਈ ਸਾਡੇ ਆਪਸੀ ਮਤਭੇਦ ਹੋ ਸਕਦੇ ਨੇ, ਕੋਈ ਫਰਕ ਨਹੀਂ ਗਾ, ਉਹ ਕਿਸੇ ਹੋਰ ਪੁਆਇੰਟ ਦੇ ਉੱਤੇ ਇਹ ਪ੍ਰੋਗਰਾਮ ਦੇ ਕੇ ਆਪਦਾ ਮਤਲਬ ਮੋਰਚੇ ਨੂੰ ਮਜ਼ਬੂਤੀ ਦੇ ਸਕਦੇ ਸੀ, ਕਿਉਂਕਿ ਐਮ ਐਸ ਪੀ ਗਰੰਟੀ ਕਾਨੂੰਨ ਪੂਰੇ ਦੇਸ਼ ਨੂੰ ਚਾਹੀਦਾ ਔਰ ਇਹ ਮੰਗ ਬਹੁਤ ਸਿਖਰ 'ਤੇ ਲੈ ਗਏ ਆਪਾਂ, ਤਕਰੀਬਨ ਆਖਰੀ ਟੰਬੇ ਨੂੰ ਮਤਲਬ ਹੱਥ ਪੈ ਗਿਆ ਆਪਣਾ। ਵਰਲਡ ਦੇ ਵਿੱਚ ਆਪਣੀ ਮੰਗ ਮਤਲਬ ਉੱਭਰਨ ਉਭਾਰਨ ਦੇ ਵਿੱਚ ਆਪਾਂ ਸਫਲ ਹੋ ਗਏ ਹਾਂ। ਹੁਣ ਤਾਂ ਸਾਥੀਆਂ ਨੂੰ ਚਾਹੀਦਾ ਸੀਗਾ ਕਿ ਇਹਦੀ ਮਤਲਬ ਮਗਰੋਂ ਬਾਈਕ ਤੋਂ ਬੈਕ ਤੋਂ ਤਾਕਤ ਦੇ ਦੇਣ, ਇਹਨੂੰ ਛੇਤੀ ਜਿੱਤ ਲਈਏ, ਨਹੀਂ ਤਾਂ ਹੋਰ ਲੰਬਾ ਟਾਈਮ ਲੱਗ ਸਕਦਾ ਹੈ। ਜਿੱਤ ਜ਼ਰੂਰ ਹੋਏਗੀ, ਲੇਕਿਨ ਇਹ ਜ਼ਰੂਰ ਆ ਵੀ ਜੇਕਰ ਅੱਜ ਇਸ ਨੂੰ ਸਹਿਯੋਗ ਦਿੰਦੇ ਤਾਂ ਫਿਰ ਜਿਹੜੀ ਅੱਗੇ ਭਵਿੱਖ ਦੇ ਵਿੱਚ ਜਿਹੜੀ ਏਕਤਾ ਉਹ ਸੌਖੀ ਅਤੇ ਆਸਾਨ ਤਰੀਕੇ ਨਾਲ ਹੋ ਸਕਦੀ ਸੀ।
ਲੱਗਦਾ ਜਿਵੇਂ ਪੰਦਰਾਂ ਦੀ ਮੀਟਿੰਗ ਮਿਲੀ ਸੀ, ਉਹਨਾਂ ਨੇ ਕਾਹਲੀ ਕਰਕੇ ਗਿਆਰਾਂ ਦੀ ਮੀਟਿੰਗ ਲਈ ਹੈ, ਪਰ ਹੁਣ ਉਹ ਕੋਈ ਕਾਹਲੀ ਨਹੀਂ ਜਤਾ ਰਹੇ।
ਕਿਤੇ ਨਾ ਕਿਤੇ ਤਾਲਮੇਲ ਵੀ ਵੀ ਜਿਹੜੇ ਹੈਗੇ ਨੇ ਐਕਸ਼ਨ ਪਲਾਨ ਕਰਕੇ ਇਕੱਠੇ ਹੋਇਆ ਜਾ ਸਕਦਾ।
ਚਲੋ ਇਹ ਹੁਣ ਮਤਲਬ ਇਹ ਉਹਨਾਂ ਵੀਰਾਂ ਦੇ ਮਤਲਬ ਫੋਰਮ ਦੇ ਵਿੱਚ ਕੀ ਉਹਨਾਂ ਦੀ ਵਿਚਾਰ ਚਰਚਾ ਹੈ, ਕੀ ਗੱਲ ਹੋ ਰਹੀ ਹੈ, ਇਹ ਤਾਂ ਉਹੀ ਜਾਣਦੇ ਆ ਨਾ ਜੀ। ਆਪਾਂ ਨਹੀਂ ਇੱਥੇ ਬੈਠੇ ਕੋਈ ਮਤਲਬ ਗੱਲ ਕਰ ਸਕਦੇ। ਹੋ ਸਕਦਾ ਉਹ ਆਪਣੀ ਮੰਗ ਹੈ ਜਿਹੜੀ ਐਮ ਐਸ ਪੀ ਦੀ ਗਰੰਟੀ ਕਾਨੂੰਨ, ਇਹਦੇ ਨਾਲ ਹੀ ਉਹਨਾਂ ਦੀ ਸਹਿਮਤੀ ਨਾ ਬਣ ਰਹੀ ਹੋਵੇ, ਕਿਉਂਕਿ ਵਖਰੇਵਿਆਂ ਵਾਲੀਆਂ ਇਹੀ ਮੰਗਾਂ ਹੁੰਦੀਆਂ ਨੇ, ਹੋਰ ਕੋਈ ਸਾਡਾ ਇੱਕ ਦੂਜੇ ਦੇ ਨਾਲ ਤਾਂ ਕੋਈ ਦੁਸ਼ਮਣੀ ਨਹੀਂ ਹੈ। ਵਖਰੇਵੇਂ ਸਾਡੀਆਂ ਮੰਗਾਂ 'ਤੇ ਹੀ ਆ ਕੇ ਹੁੰਦੇ ਹੈ ਅਤੇ ਉਹ ਸਾਡੇ ਵਖਰੇਵੇਂ ਉਹਨਾਂ ਨੂੰ ਮੰਗਾਂ ਨਾ ਮਤਲਬ ਫਿੱਟ ਲੱਗਦੀਆਂ ਹੋਣ, ਜਿਹਦੇ ਕਰਕੇ ਹਜੇ ਉਹਨਾਂ ਦੀ ਕੋਈ ਏਕਤਾ ਨਹੀਂ ਬਣ ਰਹੀ।
ਠੀਕ ਹੈ, ਹੁਣ ਠੀਕ ਹੈ ਸਿਹਤ ਜੀ?
ਹਾਂ, ਠੀਕ ਹੈ, ਬਸ ਦਵਾਈਆਂ ਬੂਟੀਆਂ ਮਤਲਬ ਬੋਤਲਾਂ ਬਾਤਲਾਂ ਚੱਲ ਚੁੱਲ ਰਹੀਆਂ ਨੇ, ਤਾਂ ਉਹਦੇ ਨਾਲ ਮਤਲਬ ਜਿੰਨਾ ਕੁ ਵੋਮਟਿੰਗ ਹੁੰਦੀ ਸੀ, ਤੇਜ਼ਾਬ ਬਣਦਾ ਸੀ, ਉਹ ਟੀਕੇ ਟੂਕੇ ਲਾ ਕੇ ਇਹਨਾਂ ਨੇ ਰੋਕਿਆ ਹੋਇਆ, ਹੁਣ ਉਹ ਠੀਕ ਹੈ।